ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਤੁਹਾਡਾ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਲੱਗਦੀ ਸੱਜਣੋ। ਤੇ ਇੱਕ ਬਿਲਕੁਲ ਜੈਡ ਬਲੈਕ ਪਹਿਲਾ ਸੂਆ ਝੋਟੀ ਜਿਹੜੀ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਵੀ ਵਾਲ ਜਿਹੜਾ ਪੂਛ ਤੇ ਨਹੀਂ ਚਿੱਟਾ ਹੈਗਾ, ਦੇਖ ਸਕਦੇ ਜੀ। ਠੀਕ ਆ ਜੀ, ਬਿਲਕੁਲ ਜੈਡ ਬਲੈਕ ਪੂਛ ਆ ਤੇ ਬਹੁਤ ਸੋਹਣੀ ਝੋਟੀ ਪਹਿਲਾ ਸੂਆ। ਵਧੇਰੇ ਜਾਣਕਾਰੀ ਲੈਨੇ ਆ, ਰਿਕੁਐਸਟ ਬੇਨਤੀ ਕਰਦੇ ਆ ਆਪਣੀ ਨਰਖ ਪਰਖ ਕਰਕੇ ਟਿੱਪ ਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ ਆ। ਠੀਕ ਹੈ ਜੀ, ਤੇ ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ, ਬਾਈ ਜੈਮਲ ਸਿੰਘ।
ਤਾਂ ਮੈਂ ਗਿਆ।
ਬਾਈ ਜੈਮਲ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ, ਹੋਰ ਸੁਣਾਓ, ਕੀ ਨਾਮ ਹੈ?
ਚੜ੍ਹਦੀ ਕਲਾ, ਠੀਕ ਠਾਕ। ਜੈਮਲ ਸਿੰਘ, ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਪਿੰਡ, ਜ਼ਿਲ੍ਹਾ, ਤਹਿਸੀਲ, Mobile number?
Mobile number ਉਨਾਸੀ ਅੱਠ ਸਤਾਹਠ ਉਣੰਜਾ ਨੌ ਚੁਰਾਨਵੇਂ।
ਠੀਕ, ਕਿੰਨਵਾਂ ਸੂਆ?
ਸੂਆ ਪਹਿਲਾ ਹੀ।
ਪਲੂਣ ਹੀ ਆ, ਜੈਡ ਬਲੈਕ ਜਮਾਂ।
ਹਾਂਜੀ, ਪਲੂਣ ਜੈਡ ਬਲੈਕ।
ਕਿੱਦਾਂ ਦੀ ਸੂਈ ਆ?
ਸੂਈ ਨੂੰ ਅੱਜ ਚੌਥਾ ਦਿਨ ਹੈ ਜੀ।
ਠੀਕ ਆ, ਕਿੰਨੇ ਬੌਲੇ ਤੋਂ ਸਟਾਰਟਿੰਗ ਆ?
ਹਾਂਜੀ, ਸੱਤ ਕਿੱਲੋ ਤੋਂ।
ਸੱਤ ਕਿਲੋ ਤੋਂ।
ਹਾਂਜੀ,
ਲਓ ਬਾਈ ਸੱਜਣੋ, ਖੋਲ ਕੇ ਤੋਰ ਕਾ ਚੈੱਕ ਕਰਾਉਣੇ ਤੋਰ ਕੇ। ਪਹਿਲਾ ਸੂਆ ਜਿਹੜੀ ਜੈਡ ਬਲੈਕ ਝੋਟੀ ਪਲੂਣ ਸੂਈ ਆ ਨਾ, ਮਗਰ ਮੇਲ ਕਾਫ ਆ ਗਿਆ। ਠੀਕ ਆ, ਝੋਟੀ ਸੋਹਣੀ ਆ ਤੇ ਲੰਮੀ ਤੋਰ ਤੇ ਵੀਰ ਜੀ। ਲਓ ਜੀ, ਲਓ ਜੀ, ਲਾਇਓ ਕੋਈ ਨਹੀਂ, ਬੱਚੇ ਦਾ ਕਰਦੀ ਆ, ਬੱਚੇ ਆਂਦੀ। ਲਓ ਜੀ, ਬਾਕੀ ਲੰਬੀ ਲੰਬੀ ਚੰਗੀ ਹਾਈਟ ਆ, ਥਾਲੇ ਵਾ ਬਹੁਤ ਸੋਹਣਾ ਲੱਗਾ ਕੰਮ ਦਾ। ਠੀਕ ਆ ਜੀ, ਵੇਖ ਲਓ ਬਾਹਰ ਫੁੱਟ ਫੁੱਟ ਬਾਹਰ ਆਈ ਪਈ ਆ, ਵਲੈਤਨ ਗਾਈਆਂ ਕੋਈ ਚੱਡਾ ਬਣਿਆ ਪਿਆ ਕਰਮਾਂ ਵਾਲੀ ਦਾ। ਥਾਂ ਤੁਹਾਨੂੰ ਪੂਰੇ ਹੱਥ 'ਚ ਵਧੀਆ ਉਹਦੇ ਨਾ। ਲਓ ਜੀ, ਦੇਖ ਲਓ ਗਾੜ ਤੋਂ ਵੀ।
ਹਾਂਜੀ ਹਾਂਜੀ ਵੀਰ ਜੀ, ਵਧੀਆ। ਬੋਲੀ ਬੜੀ, ਚੋਣ ਚੋਣ ਬੜਾ ਵਧੀਆ।
ਲਓ ਜੀ, ਥਾਂ ਤੇ ਬਹੁਤ ਸੋਹਣਾ ਲੱਗਾ ਕੰਮ ਦਾ। ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਆ ਤੇ ਦੁੱਧ ਕਿੰਨਾ ਕੁ ਬਾਈ ਜੀ ਪਾ ਜੂਗੀ?
ਦੁੱਧ ਵੀ ਦਸ ਲੀਟਰ ਕਰ ਜੂਗੀ।
ਠੀਕ ਆ, ਤੇ ਮੁੱਲ ਕੀ ਕਰਦੇ ਆ?
ਹਾਂਜੀ, ਮੁੱਲ ਵੀ ਪਝੱਤਰ ਹਜ਼ਾਰ ਕਰ ਦਾਂਗੇ ਮਾਨਤਾ, ਹਜ਼ਾਰ ਛੱਡ ਦਾਂਗੇ,
ਜਾਇਜ਼ ਕਿੰਨੇ ਦੇ ਦਈਏ? ਫਿਰ ਵੀ ਉਹ ਖੁੱਲੇ ਗੱਫੇ ਕਰੀਏ,
ਚਲ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਪੂਰੇ ਸੱਤਰ ਦੀ ਜਾਣ ਦੇਈਏ, ਜਾਣ ਦੇਈਏ।
ਚੱਲ ਯਾਰ ਜਾ।
ਲਓ ਭਾਈ ਸੱਜਣੋ, ਸੱਤਰ ਹਜ਼ਾਰ ਦੇ ਵਿੱਚ ਜਿਹੜਾ ਲਾਇਆ ਦੇ ਕੀਤਾ ਗਿਆ ਇਹਦਾ ਝੋਟੀ ਦਾ, ਜੈਡ ਬਲੈਕ ਆ, ਕੋਈ ਖਾਨਦਾਨੀ ਰਵੇ ਦੇ ਵਿੱਚੋਂ ਜਾਪਦੀ ਆ। ਬਾਕੀ ਚਲੋ ਨਹੀਂ ਸਮਝ ਵੀਰ ਉਹਨਾਂ ਨੂੰ। ਤੇ ਸੋਹਣੀ ਝੋਟੀ ਪਹਿਲਾ ਸੂਆ ਪਲੂਣ ਸੂਈ ਆ, ਦੁੱਧ ਦਸ ਕਿਲੋ ਗਿਆਰਾਂ ਪਾਈ ਜਾਊਗੀ। ਆਪਣੀ ਖਰੀਦਦਾਰੀ ਕਰ ਲਿਓ, ਪਿੰਡ ਵਲਟੋਹਾ ਪਹੁੰਚ ਕੇ ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।